Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ ਦੇ ਨਜ਼ਦੀਕ ਪਿੰਡ ਰਾਮਪੁਰਾ ਤੇ ਰਜਾਦਾ ਦੇ 25 ਤੋਂ 30 ਕਿੱਲੇ ਖੇਤਾਂ ਵਿੱਚ ਪਈ ਨਾੜ ਨੂੰ ਲੱਗੀ ਭਿਆਨਕ ਅੱਗ, ਦੋ ਪਿੰਡਾਂ ਵਿੱਚ ਮੱਚੀ ਹਫੜਾ ਦਫੜੀ, ਜਾਨੀ ਨੁਕਸਾਨ ਤੋਂ ਰਿਹਾ ਬਚਾ। ਜਾਣਕਾਰੀ ਦਿੰਦੇ ਹੋਏ ਪਿੰਡ ਰਾਮਪੁਰਾ ਅਤੇ ਰਜਾਦਾ ਦੇ ਪਿੰਡ ਵਾਸੀ ਕਾਬਲ ਸਿੰਘ ਸਾਬਕਾ ਮੈਂਬਰ, ਸਕੱਤਰ ਸਿੰਘ, ਜਗੀਰ ਸਿੰਘ, ਜੋਗਿੰਦਰ ਸਿੰਘ ਅਤੇ ਬਾਬਾ ਨਸੀਬ ਸਿੰਘ ਨੇ ਦੱਸਿਆ ਕਿ ਕੱਲ ਸ਼ਾਮ ਕਰੀਬ 6 ਵਜੇ ਦੇ ਤਤਲਾ ਨਹਿਰ ਦੇ ਨਜ਼ਦੀਕ ਕਿਸੇ ਸ਼ਰਾਰਤੀ ਅਨਸਰ ਵੱਲੋਂ ਬੀੜੀ ਫੂਕ ਕੇ ਖੇਤਾਂ ਵਿੱਚ ਸੁੱਟੀ ਗਈ, ਜਿਸ ਨਾਲ 25 ਤੋਂ 30 ਕਿੱਲੇ ਨਾੜ ਨੂੰ ਅੱਗ ਲੱਗ ਗਈ। ਅੱਗ ਫੈਲਦੀ ਹੋਈ ਪਿੰਡ ਰਜਾਦਾ ਅਤੇ ਰਾਮਪੁਰਾ ਦੇ ਖੇਤਾਂ ਵਿੱਚ ਪਹੁੰਚ ਗਈ। ਰਾਤ ਕਰੀਬ 10:30 ਵਜੇ ਤੇਜ਼ ਹਨੇਰੀ ਚੱਲਣ ਨਾਲ ਅੱਗ ਇੰਨੀ ਕੁ ਭਿਆਨਕ ਲੱਗ ਗਈ ਕਿ ਦੋਵਾਂ ਪਿੰਡਾਂ ਦੇ ਲੋਕਾਂ ਵਿੱਚ ਹਫੜਾ ਦਫੜੀ ਮਚ ਗਈ। ਉਹਨਾਂ ਨੇ ਕਿਹਾ ਕਿ ਖੇਤਾਂ ਵਿੱਚ ਪਈਆਂ ਮੋਟਰਾਂ ਦੀਆਂ ਪਾਈਪਾਂ, ਬਾਜਰਾ ਅਤੇ ਤੂੜੀ ਵੀ ਸੜ ਕੇ ਸੁਵਾਹ ਹੋ ਗਈ। ਉਹਨਾਂ ਕਿਹਾ ਕਿ ਜੇਕਰ ਰਾਤ ਬਰਸਾਤ ਨਾ ਹੁੰਦੀ ਤਾਂ ਇਸ ਅੱਗ ਦੇ ਨਾਲ ਬਹੁਤ ਜ਼ਿਆਦਾ ਜਾਨੀ ਮਾਲੀ ਵੀ ਨੁਕਸਾਨ ਹੋ ਸਕਦਾ ਸੀ। ਰਾਤ ਅਸੀਂ ਪੁਲਿਸ ਪ੍ਰਸ਼ਾਸਨ ਅਤੇ ਫਾਇਰ ਬ੍ਰਿਗੇਡ ਨੂੰ ਵੀ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਵੀ ਸਾਡਾ ਫੋਨ ਨਹੀਂ ਚੁੱਕਿਆ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਾਡਾ ਜੋ ਵੀ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਕੀਤੀ ਜਾਵੇ। ਉੱਥੇ ਹੀ ਬਾਬਾ ਨਸੀਬ ਸਿੰਘ ਨੇ ਕਿਹਾ ਕਿ ਅੱਗ ਇੰਨੀ ਤੇਜ਼ੀ ਨਾਲ ਫੈਲ ਰਹੀ ਸੀ ਕਿ ਜੇਕਰ ਉਹ ਗੁਰਦੁਆਰਾ ਸਾਹਿਬ ਤੱਕ ਪਹੁੰਚ ਜਾਂਦੀ ਤਾਂ ਬਹੁਤ ਮੰਦਭਾਗੀ ਘਟਨਾ ਵਾਪਰ ਸਕਦੀ ਸੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਰਦਾਰ ਕਾਬਲ ਸਿੰਘ, ਸਾਬਕਾ ਮੈਂਬਰ ਪੰਚਾਇਤ ਰਜਾਦਾ।
ਹਾਂਜੀ, ਕੀ ਗੱਲ ਹੋਈ? ਅੱਗ ਕਿੱਧਰੋਂ ਆਈ ਹੈ?
ਇਹ ਕੋਈ ਬੀੜੀ ਫੂਕ ਨੇ ਸੁੱਟਤੀ ਆ ਬੀੜੀ। 10:30 ਵਜੇ ਇਧਰੋਂ ਅੱਗ ਆ ਗਈ, ਤਤਲਿਆਂ ਵਾਲਾ ਅੱਗ ਆਈ ਆ, ਰਜਾਦੇ ਤੱਕ ਆਈ ਆ। ਸਾਡਾ ਚਾਰਾ ਜਵਾਰ ਹੀ ਬੀਜੀ, ਉਹ ਤਿੰਨ ਕਰਾਈ ਥਾਂ ਉਹ ਖਤਮ ਹੋ ਗਿਆ। ਬਰਸਨ ਨੂੰ ਬੀਜਿਆ ਸੀ, ਬੀਜ ਰੱਖਿਆ ਸੀ, ਉਹ ਵੀ ਖਤਮ ਹੋ ਗਿਆ। ਸਾਡੇ ਕੋਠਿਆਂ ਤੱਕ ਆ ਗਈ ਸੀ ਅੱਗ, ਬੜੇ ਜ਼ੋਰ ਨਾਲ ਬਚਾਈ ਹੈ, ਡੰਗਰ ਛਾਂ ਕੀਤੇ ਸੀ, ਡੰਗਰਾਂ ਤੱਕ ਵੀ ਸੇਕ ਮਾੜਾ ਮਾੜਾ ਲੱਗਾ ਤੇ ਬੰਬੀਆਂ ਦੇ ਪੈਪ ਜਿਹੜੇ ਲਾਏ ਹੁੰਦੇ ਪਲਾਸਟਿਕ ਦੇ, ਉਹ ਸੜ ਗਏ ਆ। ਹੁਣ ਕੁਦਰਤ ਨੇ ਮੁੜ ਕੇ ਮੀਂਹ ਆ ਗਿਆ ਤੇ ਬਚਾਅ ਹੋ ਗਿਆ, ਨਹੀਂ ਤੇ ਸਾਡੇ ਕੋਠਿਆਂ ਦਾ ਨਿਸ਼ਾਨ ਹੋ ਜਾਣਾ ਤੇ ਗੱਡੀਆਂ ਵੀ ਅੰਦਰ ਹੈਗੀਆਂ, ਉਹ ਵੀ ਬਾਹਰ ਜ਼ੋਰ ਨਾਲ ਕੱਢੀਆਂ।
ਔਰ ਕੁਦਰਤ ਨੇ ਕਿਸੇ ਜਿਸ ਤਰ੍ਹਾਂ ਕਿਸੇ ਦੀ ਤੂੜੀ ਨਹੀਂ ਬਣਨ ਵਾਲੀ, ਕੋਈ ਮੁਆਵਜ਼ੇ ਦੀ ਮੰਗ ਕਰਦੇ ਹੋ ਸਰਕਾਰ ਤੋਂ?
ਉਹ ਤੇ ਬਣਦੇ ਆ ਵੀ ਜੇ ਵੇਖੋ ਡੰਗਰਾਂ ਦਾ ਚਾਰਾ ਸੀਗਾ, ਉਹ ਜੇ ਬਣਦਾ ਚੰਗਾ। ਹੁਣ ਕੋਈ ਜਿਹਨੇ ਡੰਗਰ ਰੱਖੇ ਉਹਨੇ ਚਾਰਾ ਮੁੱਲ ਲੈ ਕੇ ਪਾਉਣਾ ਪੈਣਾ, ਉਹਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਜੋ ਜਿੱਦਾਂ ਸੜਿਆ ਨਾੜ।
ਸਕੱਤਰ ਸਿੰਘ ਜੀ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ?
ਮੈਂ ਇਹੋ ਕਹਿਣਾ ਚਾਹੁੰਦਾ ਜੀ, ਆਹ ਜਿਹੜੇ ਸਿਗਰਟਾਂ ਪੀਂਦੇ ਆ, ਬੀੜੀਆਂ, ਇਹਨਾਂ ਤੇ ਰੋਕ ਲਾਈ ਜਾਵੇ ਵੱਧ ਤੋਂ ਵੱਧ, ਕਿਉਂਕਿ ਇਹਨਾਂ ਨੇ ਕਿਤੇ ਬੀੜੀ ਸੁੱਟੀ ਆ ਤੇ ਫੇਰ ਹੀ ਅੱਗ ਲੱਗੀ ਆ। ਸਾਡਾ ਬਹੁਤ ਜਾਨੀ ਮਾਲ ਨੁਕਸਾਨ ਹੋ ਜਾਣਾ ਸੀ ਜੇ ਅਸੀਂ ਨਾ ਰੋਕ ਪੈਂਦੀ ਤੇ। ਇਹ ਮੀਂਹ ਪੈ ਗਿਆ ਤੇ ਚਲੋ ਜੀ ਨੁਕਸਾਨ ਹੋਣ ਤੋਂ ਬਚ ਗਿਆ।
ਕੀ ਮੰਗ ਹੈ ਤੁਹਾਡੀ?
ਮੰਗ ਸਾਡੀ ਇਹੋ ਹੀ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਤੂੜੀ ਦਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸਾਡੇ ਆ ਪੈਪ ਸੜ ਗਏ ਬੰਬੀਆਂ ਵਾਲੇ, ਸਾਡੀਆਂ ਟਰਾਲੀਆਂ ਵੀ ਸੜ ਜਾਣੀਆਂ ਸੀ। ਇਹ ਛੇਤੀ ਛੇਤੀ ਅਸੀਂ ਬਚਾਈਆਂ ਵਾ ਟਰੈਕਟਰ ਟਰੂਟਰ ਫੇਰ ਕੇ।
ਹਾਂ, ਮੇਰਾ ਜਗੀਰ ਸਿੰਘ।
ਜਗੀਰ ਸਿੰਘ ਜੀ, ਅੱਗ ਦਾ ਕਾਰਨ ਕੀ?
ਇਹ ਉੱਧਰੋਂ ਲੱਗੀ ਹੈ ਨਹਿਰ ਵੱਲੋਂ। ਮੈਂ ਤਾਂ ਤੁਹਾਨੂੰ ਐਵੇਂ ਇੰਨੀ ਗੱਲ ਕਹਿੰਦਾ ਵੀ ਉਹ ਜੇ ਆ ਤੇ ਰਾਤ ਜਦੋਂ ਵਾਹ ਆਈ ਆ, ਉਦੋਂ ਫਿਰ ਵਾਹ ਚੁੱਕ ਕੇ ਗਾਂਹ ਲਈ ਆਈ ਅੱਗ ਨੂੰ।
ਤੇ ਬਚਾਅ ਕਿਸ ਤਰ੍ਹਾਂ ਹੋਇਆ?
ਬਚਾ ਮੀਂਹ ਆ ਗਿਆ।
ਕੁਦਰਤ ਨੇ ਬਚਾ ਲਿਆ।
ਕੁਦਰਤ ਨੇ। ਜੇ ਨਾ ਮੀਂਹ ਹੁੰਦਾ ਤਾਂ ਫੇਰ ਤਾਂ ਬਹੁਤ ਰਾਮਪੁਰ ਨੂੰ ਗਾਂਹ ਪਰਾਂ ਨੂੰ ਗਾਂਹ ਨਿਕਲ ਜਾਣੀ ਸੀ। ਆਹ ਚੱਕਰ ਹੋਇਆ।
ਕਿਸੇ ਦਾ ਨੁਕਸਾਨ ਕੋਈ?
ਨਹੀਂ, ਸਾਡੇ ਧਿਆਨ ਵਿੱਚ ਨਹੀਂ ਜੇ ਕਿਸੇ ਦਾ ਵੀ ਹੋਇਆ। ਖਾਸ ਕਰਕੇ ਸਾਡਾ ਸੀ ਤੇ ਉਹ ਵੀ ਬਚਾਅ ਹੀ ਕਰਤਾ, ਧੂੰਆਂ ਨਾਲ ਸਭ ਅੰਦਰ ਭਰ ਗਏ ਸੀ ਤੇ ਉਦੋਂ ਬਚਾਅ ਹੀ ਰਿਹਾ, ਐਵੇਂ ਤੁਹਾਨੂੰ ਆਖੀਏ।
ਜੋਗਿੰਦਰ ਸਿੰਘ।
ਇਹ ਕੀ ਅੱਗ ਦਾ ਕਾਰਨ ਕੀ ਹੈ, ਕੋਈ ਪਤਾ ਲੱਗਾ?
ਅੱਗ ਦੇ ਕਾਰਨ ਦਾ ਨਹੀਂ ਜੇ ਪਤਾ ਲੱਗਾ, ਇਹ ਨਹਿਰ ਸਾਈਡ ਤੋਂ ਹੀ ਆਈ ਅੱਗ ਤੇ ਜਦੋਂ ਹਨੇਰੀ ਆਈ, ਨਾਲ ਨਾਲ ਹੀ ਹਨੇਰੀ ਦੇ ਮਤਲਬ ਇੰਨੀ ਜ਼ਿਆਦਾ ਤੇਜ਼ ਅੱਗ ਸੀ, ਜੇ ਕਿਤੇ ਮੀਂਹ ਨਾ ਨਾ ਆਉਂਦਾ ਤੇ ਨੁਕਸਾਨ ਹੋਣਾ ਪਿੰਡ ਦੇ ਵਿੱਚ ਕੋਈ ਨਾ ਕੋਈ, ਇੰਨੀ ਅੱਗ ਤੇਜ਼ ਸੀ।
ਹੋਰ ਕਿਸੇ ਦਾ ਤੂੜੀ ਦਾ ਕੋਈ ਨੁਕਸਾਨ ਹੋਇਆ?
ਨੁਕਸਾਨ ਤੇ ਤੂੜੀ ਤਾਂ ਦਾ ਲੋਕਾਂ ਦੇ ਨਾੜ ਵਿੱਚੇ ਖਲੋਤੇ ਆ, ਜਿੰਨਾ ਬਣਾਉਣ ਵਾਲੀਆਂ ਤੂੜੀਆਂ ਸੀ, ਸੜ ਗਏ ਆ। ਹੁਣ ਵਿਚਾਰੇ ਕਰਨ ਕੀ ਲੋਕ, ਹੁਣ ਕੋਈ ਦੱਸਣ ਜੋਗੇ ਤਾਂ ਨਹੀਂ ਆ। ਨਾੜ ਬਹੁਤ ਸੜ ਗਏ ਵਿੱਚ ਹੀ, ਜਿਨ੍ਹਾਂ ਦੀਆਂ ਤੂੜੀਆਂ ਜੇ ਬਣੀਆਂ ਹੀ ਨਹੀਂ ਆ। ਉਹ ਡੇਰੇ ਦੇ ਉੱਤੇ ਜਿਹੜੇ 7-8 ਕਿੱਲੇ ਆ ਨਾ, ਇਹ ਮਤਲਬ ਨਾੜ ਅਜੇ ਉੱਦਾਂ ਹੀ ਤੂੜੀ ਖਲੋਤੀ ਸੀ, ਉਹਨਾਂ ਨੇ ਬਣਾਉਣੀ ਸੀ ਵਿਚਾਰਿਆਂ, ਪਰ ਅਜੇ ਉਹਨਾਂ ਦੀ ਤੀਲਾ ਨਹੀਂ ਬਣੀ ਤੂੜੀ। ਆ ਇੱਥੋਂ ਵੀ ਜਿਹੜੀ ਆ ਤੂੜੀ ਆ, ਇਹ ਕਿਸੇ ਦੀ ਵੀ ਨਹੀਂ ਬਣੀ।
ਜਿਸ ਤਰ੍ਹਾਂ ਤੂੜੀ ਦਾ ਜਾਂ ਡੰਗਰਾਂ ਦਾ ਖਤਮ ਹੋ ਗਿਆ, ਕੀ ਮੰਗ ਹੈ ਕੋਈ ਸਰਕਾਰ ਵੱਲੋਂ?
ਡੰਗਰਾਂ ਦਾ ਮੰਗ ਹੈ ਸਰਕਾਰ ਤੋਂ, ਅਸੀਂ ਤੇ ਆਹੁੰਦੇ ਹਾਂ ਵੀ ਜਿਹਦਾ ਵਿਚਾਰੇ ਦਾ ਨੁਕਸਾਨ ਹੋਇਆ ਉਹਨੂੰ ਕੀ ਹੋਣਾ ਵਾ, ਉਹ ਵਿਚਾਰਾ ਹੁਣ ਇੱਦਾਂ ਹੀ ਮੰਗਤਾਂ ਕਿ ਤੂੜੀ ਤਾੜੀ ਦੂਜੇ ਥਾਂ ਲੈਣੀ ਉਹਨਾਂ ਨੇ।
ਭਰਪਾਈ ਹੋਣੀ ਚਾਹੀਦੀ ਉਹਦੀ।
ਹਾਂਜੀ, ਹੋਣੀ ਚਾਹੀਦੀ ਹੈ ਜੀ, ਬਿਲਕੁਲ ਜੀ। ਇੱਦਾਂ ਥੋੜ੍ਹਾ ਬਹੁਤਾ ਮੁਆਵਜ਼ਾ ਉਹਨਾਂ ਨੂੰ ਮਿਲਣਾ ਚਾਹੀਦਾ ਵਿਚਾਰਿਆਂ ਨੂੰ ਜਿਨ੍ਹਾਂ ਦਾ ਨੁਕਸਾਨ ਹੋ ਗਿਆ।
1 ਮਈ ਨੂੰ ਰਾਤ 10:30 ਵਜੇ ਇੱਧਰ ਸਾਡੇ ਲਾਗੇ ਕਿਲੋਮੀਟਰ ਨਹਿਰ ਪੈਂਦੀ ਹੈ, ਉੱਥੇ ਕਿ ਸ਼ਰਾਰਤੀ ਨੇ ਅੱਗ ਲਾ ਦਿੱਤੀ। ਅੱਗ ਲੱਗ ਗਈ, ਉੱਧਰੋਂ ਹਵਾ ਦਾ ਜ਼ੋਰ, ਇੰਨੀ ਤੇਜ਼ ਹਵਾ ਰਫਤਾਰ ਸੀ ਕਿ ਜਿਵੇਂ 120 ਦੀ ਸਪੀਡ 'ਤੇ ਹਵਾ ਜਿਹੜੀ ਰਫਤਾਰ ਤੇਜ਼ ਸੀ। ਉੱਧਰੋਂ ਨਾੜ ਨੂੰ ਲੱਗੀ ਹੋਈ ਅੱਗ ਬੜੀ ਤੇਜ਼ ਜ਼ੋਰਾਂ ਦੇ ਨਾਲ ਆਈ। ਮੈਂ ਗੁਰਦੁਆਰਾ ਸਾਹਿਬ ਦੇ ਬਾਹਰ ਆਣ ਕੇ ਦੇਖਿਆ ਵੀ ਇਹ ਤੇ ਅੱਗ ਜਿਹੜੀ ਇੰਨੀ ਤੇਜ਼ ਹੋਏ ਤੇ ਬੁਝਣੀ ਨਹੀਂ ਆ, ਇਹਦਾ ਕੰਟਰੋਲ ਨਹੀਂ ਹੋਣਾ। ਫਿਰ ਮੈਂ ਆਪਣੇ ਸਰਪੰਚ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਵੀ ਗੁਰਦੁਆਰਾ ਸਾਹਿਬ ਦੇ ਚਾਰ ਚੁਫੇਰੇ ਨਾੜ ਬਣਨ ਵਾਲਾ, ਜੇ ਅੱਗ ਲੱਗ ਗਈ ਤੇ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਲੱਗ ਜਾਣੀ ਆ, ਅੰਦਰ ਬਹੁਤ ਵੱਡਾ ਨੁਕਸਾਨ ਹੋਣਾ, ਤੇ ਤੁਸੀਂ ਇੱਦਾਂ ਕਰੋ ਵੀ ਪਾਣੀ ਦੀਆਂ ਦੋ ਗੱਡੀਆਂ ਜਿਹੜੀਆਂ ਮੰਗਾ ਲਵੋ ਇੱਥੇ। ਉਹਨੇ ਵਿਚਾਰੇ ਨੇ ਉਸੇ ਵੇਲੇ ਰਾਤ ਉੱਠ ਕੇ ਮੈਨੂੰ ਫੋਨ ਕੀਤਾ, ਉਹਨੇ ਫੋਨ ਕੀਤਾ ਅਫਸਰਾਂ ਨੂੰ, ਪਾਣੀ ਵਾਲੀਆਂ ਗੱਡੀਆਂ ਦੇ ਅਫਸਰਾਂ ਨੂੰ ਫੋਨ ਕੀਤਾ, ਉਹਨੇ ਹੋਰ ਵੀ ਥਾਣੇ ਹੋਰ ਵੀ ਕਈਆਂ ਨੂੰ ਫੋਨ ਕੀਤਾ, ਪਰ ਉਹਦਾ ਫੋਨ ਮੈਨੂੰ ਫੋਨ ਆ ਗਿਆ ਵਾਪਸ ਕਿ ਮੇਰਾ ਫੋਨ ਕਿਸੇ ਨੇ ਵੀ ਨਹੀਂ ਚੁੱਕਿਆ। ਅੱਗ ਇੰਨੀ ਤੇਜ਼ ਸੀ ਕਿ ਤੇ ਸਾਨੂੰ ਫਿਕਰ ਸੀ ਵੀ ਜਿਹੜੇ ਪਿੱਛੇ ਉਹ 5-6 ਘਰ ਵਾ ਵੀ ਉਹਨਾਂ ਦੇ ਜੀਅ ਜਿਹੜੇ ਆ ਉਹ ਕਿੱਦਾਂ ਬਚਣਗੇ। ਅਸੀਂ ਤੇ ਵਾਹਿਗੁਰੂ ਦੇ ਚਰਨਾਂ 'ਚ ਇਹੋ ਅਰਦਾਸ ਕਰਦੇ ਹਾਂ ਵੀ ਇਹਨਾਂ ਦੇ ਜੀਅ ਬਚ ਜਾਣ। ਦਾ ਬੜਾ ਦੁੱਖ ਕੀਤਾ। ਵਾਹਿਗੁਰੂ ਦੀ ਕਿਰਪਾ ਹੋ ਗਈ, ਇੱਕ ਬਾਰਿਸ਼ ਤੇਜ਼ ਹੋ ਗਈ, ਦੂਸਰੀ ਜਿਹੜੀ ਅੱਗ ਦਾ ਲਪੇਟ ਸੀਗਾ ਉਹ ਰਜਾਦੇ ਵਾਲੇ ਪਾਸੇ ਚਲਾ ਗਿਆ। ਉਹਨੇ ਰਜਾਦੇ ਵਾਲੇ ਪਾਸੇ ਵੀ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਆ ਕੀਤਾ ਆ। ਫਿਰ ਰਾਤ ਜਿਹੜਾ 2 ਘੰਟੇ ਮੀਂਹ ਪੈ ਗਏ, ਜਿਹਦੇ ਨਾਲ ਇਹ ਸਾਰਾ ਜਿਹੜਾ ਬਚਾਅ ਹੋ ਗਿਆ।
ਕੀ ਮੰਗ ਕਰਦੇ ਜਿਨ੍ਹਾਂ ਦਾ ਨੁਕਸਾਨ ਹੋਇਆ?
ਵੇਖੋ ਜੀ, ਇਹ ਤੇ ਜਿਹਦਾ ਜਿਹਦਾ ਵੀ ਨੁਕਸਾਨ ਹੋਇਆ ਵਾ, ਉਹਨਾਂ ਦੀ ਜਿਹੜੀ ਮੰਗ ਹੈ ਉਹ ਪੂਰੀ ਕਰਨੀ ਚਾਹੀਦੀ ਹੈ। ਲੇਕਿਨ 6 ਮਹੀਨਿਆਂ ਬਾਅਦ ਫਸਲ ਆਉਂਦੀ ਆ, ਬੜੀ ਆਸ ਦੇ ਨਾਲ ਆਪਣੀ ਫਸਲ ਪਾਲਦੇ ਨੇ, ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਵੇਖੋ ਜੀ, ਇਹ ਤੇ ਹੁਣ ਇਹਨਾਂ ਨੂੰ ਪਤਾ ਆ ਵੀ ਉਹ ਆਪਣੇ ਵੱਲੋਂ ਤੇ ਰਾਤ ਦਿਨ ਜ਼ੋਰ ਲਾ ਰਹੇ ਆ ਕਿ ਅਸੀਂ ਸਾਰੀਆਂ ਸਹੂਲਤਾਂ ਜਿਹੜੀਆਂ ਵਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਦੇ ਰਹੇ ਆ ਵੀ ਕਿਸੇ ਨੂੰ ਵੀ ਰਾਤ ਲੋੜ ਪੈਂਦੀ ਆ ਤੇ ਉਹਦੀ ਗੱਲ ਜਿਹੜੀ ਆ ਸੁਣਵਾਈ ਹੋਵੇ। ਭਗਵੰਤ ਮਾਨ ਸਾਡੇ ਸੀਐਮ ਤੇ ਇੱਥੋਂ ਤੱਕ ਕਹਿੰਦੇ ਆ ਵੀ ਕਿਸੇ ਨੂੰ ਦਫ਼ਤਰਾਂ ਜਾਣ ਦੀ ਲੋੜ ਨਹੀਂ, ਉਹ ਘਰੋਂ ਆਪਣਾ ਜਿਹੜਾ ਮੈਸੇਜ ਭੇਜਣ ਤੇ ਘਰੇ ਆਣ ਕੇ ਸਾਰੇ ਕੰਮ ਹੋਣਗੇ। ਪਰ ਮੈਂ ਸਮਝਦਾ ਵੀ ਇਹ ਵਾਹਿਗੁਰੂ ਹੀ ਜਿਹੜਾ ਬਚਾ ਗਿਆ। ਮੈਨੂੰ ਬਹੁਤ ਸਾਰੇ ਫੋਨ ਆਉਂਦੇ ਆ ਕਈਆਂ ਸਰਪੰਚਾਂ ਦੇ, ਆਮ ਆਦਮੀ ਪਾਰਟੀ ਦੇ ਦਫ਼ਤਰਾਂ 'ਚੋਂ ਵੀ ਆਏ ਆ ਕਿ ਤੁਹਾਡੇ ਕਿੱਦਾਂ ਕੋਈ ਨੁਕਸਾਨ ਜ਼ਿਆਦਾ ਆਇਆ। ਅਫਸਰ ਇਹ ਸੌਂ ਲੈਣ, ਕੋਈ ਗੱਲ ਨਹੀਂ, ਵਾਹਿਗੁਰੂ ਕਿਰਪਾ ਕਰੇ, ਸਭ ਠੀਕ ਠਾਕ ਆ। ਬੇਜ਼ਬਾਨੇ ਜਾਨਵਰ ਵੀ ਬਚ ਗਏ ਆ ਔਰ ਗੱਡੀਆਂ ਵੀ ਗੁਰੂ ਘਰ ਦੀਆਂ ਜਿਹੜੀਆਂ ਸੀਗੀਆਂ ਉਹ ਵੀ ਬਚ ਗਈਆਂ। ਲੇਕਿਨ ਮਹਾਰਾਜ ਦੀ ਜਿਹੜੀ ਵਿਪਤੀ ਹੋਣ ਤੋਂ ਸੀ ਅੱਗ ਦੇ ਨਾਲ ਸਾਰਾ ਕੁਝ ਬਚਾਅ ਹੋ ਗਿਆ। ਵਾਹਿਗੁਰੂ ਦੀ ਮਿਹਰ ਚਾਹੀਦੀ ਆ।
ਕਿਸ ਤਰ੍ਹਾਂ ਮੰਗ ਕਰਦੇ ਹੋ ਜਿਸ ਤਰ੍ਹਾਂ ਇਹਨਾਂ ਨੇ ਅਫਸਰਾਂ ਨੇ ਫੋਨ ਨਹੀਂ ਚੁੱਕੇ ਕੋਈ?
ਸਾਨੂੰ ਇਹਨਾਂ ਨੇ ਕੀ ਦੇਣਾ ਵਾ, ਇਹ ਆਪ ਮੰਗਤੇ ਬਣੇ ਫਿਰਦੇ, ਸਾਨੂੰ ਇਹਨਾਂ ਨੇ ਕੀ ਦੇਣਾ ਆ।
ਸਸਪੈਂਡ ਕਰਨ ਦੀ ਮੰਗ ਕਰਦੇ ਹੋ ਕਿ ਚੰਗੇ ਅਫਸਰਾਂ ਨੂੰ ਚਾਹੀਦੇ ਥਾਂ ਤੇ?
ਵੇਖੋ, ਇਹ ਤਾਂ ਜਦੋਂ ਐਮਐਲਏ ਸਾਹਿਬ ਸਾਨੂੰ ਪੁੱਛਣਗੇ ਫਿਰ ਉਹਨਾਂ ਦੇ ਨਾਲ ਬਹਿ ਕੇ ਦੱਸਾਂਗੇ ਸਾਰਾ ਕੁਝ ਵੀ ਅਸੀਂ ਐਸ ਐਸ ਨੰਬਰ ਤੇ ਸਰਪੰਚ ਸਾਹਿਬ ਨੇ ਫੋਨ ਕੀਤਾ ਆ ਤੇ ਇਹ ਦੇਖ ਲਓ ਵੀ ਹੁਣ ਇਹਨਾਂ ਦਾ ਕੀ ਕਰਨਾ ਆ। ਇਹ ਬੜੀਆਂ ਆਉਣ ਵਾਲੇ ਸਮੇਂ 'ਚ ਬੜੀਆਂ ਹਨੇਰੀਆਂ, ਬੜੀਆਂ ਝੱਖੜ ਝੁੱਲਣੇ ਆ। ਪਰ ਜਿਹੜੇ ਇਹੋ ਜਿਹੇ ਅਫਸਰ ਜਿਹੜੇ ਆ, ਮੈਂ ਤਾਂ ਸਮਝਦਾ ਵੀ ਇਹਨਾਂ ਨੂੰ ਘਰੋਂ ਘਰੇ ਘਰੀ ਬਿਠਾ ਦੇਣਾ ਚਾਹੀਦਾ। ਸਵੇਰੇ 12 ਵਜੇ ਉੱਠਿਆ ਕਰਨ, ਰੋਟੀ ਪਾਣੀ ਖਾ ਕੇ 4 ਵਜੇ ਫੇਰ ਸੌਂ ਜਿਆ ਕਰਨ।